ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Akhandlok ਤੇ ਗੱਲ ਕਰਾਂਗੇ ਮੋਗਾ ਦੀ। ਮੋਗਾ ਤੋਂ ਇੱਕ ਅਜਿਹਾ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ ਜਿਸ ਨੂੰ ਸੁਣ ਕੇ ਲੋਕ ਵੀ ਹੈਰਾਨ ਰਹਿ ਗਏ। ਜੀ ਹਾਂ, ਤੁਸੀਂ ਪਿਆਰ ਮੁਹੱਬਤਾਂ ਦੇ ਕਿੱਸੇ ਤਾਂ ਅਨੇਕਾਂ ਸੁਣੇ ਹੋਣਗੇ, ਪਰ ਜਿਹੜਾ ਕਿੱਸਾ ਤੁਹਾਨੂੰ ਅਸੀਂ ਮੋਗਾ ਦੇ ਪਿੰਡ ਮਹਿਣੇ ਦਾ ਦੱਸਣ ਜਾ ਰਹੇ ਹਾਂ, ਇਸ ਨੂੰ ਸੁਣ ਕੇ ਤੁਹਾਨੂੰ ਹੈਰਾਨੀ ਜ਼ਰੂਰ ਹੋਵੇਗੀ, ਜਿੱਥੇ ਇੱਕ ਅਠੱਤੀ ਸਾਲਾ ਵਿਅਕਤੀ ਨੂੰ ਪੈਂਹਠ ਸਾਲ ਦੀ ਬਜ਼ੁਰਗ ਮਹਿਲਾ ਦੇ ਨਾਲ ਪਿਆਰ ਹੋ ਗਿਆ ਅਤੇ ਫਿਰ ਉਹ ਬਜ਼ੁਰਗ ਮਹਿਲਾ ਵੀ ਪਿਆਰ ਦੇ ਚੱਕਰਾਂ ਦੇ ਵਿੱਚ ਇਸ ਵਿਅਕਤੀ ਦੇ ਨਾਲ ਉਸਦੇ ਘਰ ਰਹਿਣ ਲੱਗ ਪਈ ਅਤੇ ਫਿਰ ਰਹਿਣ ਤੋਂ ਬਾਅਦ ਕੁਝ ਸਮੇਂ ਬਾਅਦ ਉਹ ਫਿਰ ਆਪਣੇ ਪਰਿਵਾਰ ਦੇ ਵਿੱਚ ਪੋਤੇ ਪੋਤੀਆਂ ਦੇ ਵਿੱਚ ਆ ਜਾਂਦੀ ਹੈ, ਜਿਸ ਤੋਂ ਬਾਅਦ ਬੇਬੇ ਦੇ ਆਸ਼ਿਕ ਨੇ ਇਸ ਗੱਲ ਨੂੰ ਬਰਦਾਸ਼ਤ ਨਾ ਕੀਤਾ ਅਤੇ ਸਕੂਲ ਦੇ ਵਿੱਚ ਉਸਦੇ ਪੋਤੇ ਨੂੰ ਅਗਵਾ ਕਰ ਲਿਆ, ਜਿਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕੀਤੀ ਅਤੇ ਪੋਤੇ ਨੂੰ ਵੀ ਬਰਾਮਦ ਕਰ ਲਿਆ ਤੇ ਦੂਜੇ ਪਾਸੇ ਆਰੋਪੀ ਨੂੰ ਗ੍ਰਿਫਤਾਰ ਕਰਕੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਅਹ ਕੀ ਨਾਮ ਹੈ ਪੁੱਤਰ ਤੇਰਾ?
ਵਿੱਕੀ ਸਿੰਘ।
ਕੀ ਕਿਹੜੇ ਸਕੂਲ ਚ ਪੜ੍ਹਦਾ ਹੈ?
ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮੈਂ।
ਕਿਹੜੀ ਕਲਾਸ ਪੜ੍ਹਦੇ ਹੋ?
ਛੇਵੀਂ।
ਕੀ ਹੋਇਆ ਕੀ ਸੀ ਅੱਜ, ਕੌਣ ਲੈ ਕੇ ਗਿਆ ਤੁਹਾਨੂੰ?
ਅੱਜ ਮੈਂ ਬਰੇਲ ਤੋਂ ਕਲਾਸ ਚ ਆਉਂਦਾ ਸੀ ਤੇ ਹਨਾ ਮੈਂ ਪਾਣੀ ਪੀਣ ਲਈ ਕਦੋਂ ਜਾਇਆ, ਇੱਕ ਭਾਈ ਨੇ ਮੈਨੂੰ ਫੜਿਆ ਤੇ ਕਹਿੰਦਾ ਬਈ ਉੱਥੇ ਮੇਰੇ ਨਾਲ ਚੱਲ। ਮੈਂ ਕਿਹਾ ਮੈਂ ਨਹੀਂ ਜਾਂਦਾ। ਕਹਿੰਦਾ ਮੈਂ ਤੈਨੂੰ ਮਾਰ ਮਾਰ ਦੂੰਗਾ ਤੇ ਉਹ ਉਹ ਕਹਿੰਦਾ ਨਾਲੇ ਬਈ ਮੈਂ ਸਰਾਂ ਕੋਲ ਤੈਨੂੰ ਤੈਨੂੰ ਲੈ ਕੇ ਜਾਊਂਗਾ, ਤੂੰ ਕਹਿ ਦੀ ਬਈ ਇਹ ਇਹ ਮੇਰੇ ਪਾਪਾ ਵਾ ਤੇ ਮੈਨੂੰ ਉਹਨੇ ਉਹ ਦਿੱਤੀਆਂ
ਕੀ
ਧਮਕੀਆਂ ਦਿੱਤੀਆਂ ਤੇ ਮੈਂ ਕਹਿਤਾ ਤੇ ਬਾਅਦ ਚੋਂ ਉਹ ਕਹਿੰਦਾ ਉਹਨੇ ਸਰਾਂ ਨੂੰ ਪੁੱਛਿਆ, ਸਰ ਜੀ ਜੀ ਇਹਨੂੰ ਜੀ ਬਾਹਰ ਲੈ ਜਾਈਏ। ਸਰਾਂ ਨੇ ਜੀ ਦੇਣ ਜਾਣ ਦਿੱਤਾ ਤੇ ਜੇ ਕਦੋਂ ਅਸੀਂ ਬਾਹਰ ਗਏ ਜੋ ਉਹਨੇ ਸਾਨੂੰ ਜੀ ਮੋਟਰਸਾਈਕਲ ਤੇ ਬਹਾਇਆ ਜੀ, ਬਾਅਦ ਬਾਅਦ ਚੋਂ ਜੀ ਇੱਧਰ ਲੈ ਗਿਆ ਜੀ ਪੁੱਤਰ ਜੀ ਪੁੱਤਰ ਜਾ ਕੇ ਜੀ ਕਦੋਂ ਪੁਲਿਸ ਵਾਲਿਆਂ ਦੀ ਗੱਡੀ ਕੋਲ ਜੀ ਲੰਘੀ, ਉਹ ਪਹਿਲਾਂ ਪੁਲਿਸ ਵਾਲਿਆਂ ਦੀ ਗੱਡੀ ਦਾ ਹੁੱਟਰ ਬੰਦ ਸੀ। ਕਦੋਂ ਉਹਨਾਂ ਦੇ ਮੋਟਰਸਾਈਕਲ ਕੋਲ ਜੀ ਲੰਘਿਆ ਤਾਂ ਉਹਦੀ ਪੁਲਿਸ ਵਾਲੀ ਗੱਡੀਆਂ ਦਾ ਗੱਡੀ ਦਾ ਹੁੱਟਰ ਵੱਜਿਆ ਤੇ ਉਹਨੂੰ ਪਤਾ ਲੱਗ ਗਿਆ ਬਈ ਉਹ ਹੈ ਮੇਰੇ ਪਿੱਛੇ ਪੁਲਿਸ ਲੱਗੀ ਹੈ ਤੇ ਮੈਂ ਮੈਨੂੰ ਕਹਿੰਦਾ ਮੈਂ ਤੈਨੂੰ ਬੱਸ ਤੇ ਚੜ੍ਹਾ ਦੂੰਗਾ। ਮੈਂ ਕਿਹਾ ਮੈਂ ਨਹੀਂ ਚੜ੍ਹਦਾ ਬੱਸ ਤੇ, ਮੈਨੂੰ ਘਰੇ ਸੱਦ ਗਿਆ। ਬਾਅਦ ਚੋਂ ਉਹ ਕਹਿੰਦਾ ਸੱਦੇ ਸੱਦੇ ਸੱਦ ਆਊਂਗਾ ਪਰ ਮੇਰਾ ਨਾਂ ਨਾ ਲਈ ਜਮਾਂ ਵੀ, ਬਈ ਮੈਂ ਤੈਨੂੰ ਇੱਥੇ ਸੱਦ ਕੇ ਗਿਆ।
ਤੂੰ ਲੈ ਕੇ ਕਿਉਂ ਗਿਆ ਤੈਨੂੰ? ਕਾਹਦੇ ਵਾਸਤੇ ਲੈ ਕੇ ਗਿਆ?
ਜੇ ਸਰਾਂ ਨੇ ਉਹਨੂੰ ਕਿਹਾ ਤਾਂ ਉਹ ਕਹਿੰਦਾ ਮੈਂ ਇਹਨੂੰ ਖਾਣ ਪੀਣ ਲਈ ਲੈ ਕੇ ਜਾਣਾ, ਸਰਾਂ ਨੂੰ ਕਿਹਾ।
ਉਹਦੇ ਕੋਲ ਕੋਈ ਹਥਿਆਰ ਵੀ ਸੀਗਾ?
ਜੀ ਹਾਂਜੀ।
ਕੀ ਸੀਗਾ?
ਜਿੱਦਾਂ
ਤੇ ਸ- ਸਰ ਨੇ ਕਿਵੇਂ ਜਾਣ ਦਿੱਤਾ ਫਿਰ ਨਾਲ?
ਜੀ ਦੇ ਤਾਂ ਉਹਨੇ।
ਸਰ ਨੇ ਰੋਕਿਆ ਨਹੀਂ?
ਮੋਟਰਸਾਈਕਲ ਬਾਹਰ ਖੜਾ ਸੀ।
ਜੀ ਮੋਟਰਸਾਈਕਲ ਬਾਹਰ ਖੜਾ ਸੀ।
ਸਰ ਨੇ ਰੋਕਿਆ ਨਹੀਂ?
ਵਾਪਸ ਕਿਵੇਂ ਆਇਆ ਫਿਰ?
ਵਾਪਸ ਉਹ ਆਪ ਹੀ ਸੱਦ ਕੇ ਗਿਆ।
ਕਿੱਥੇ ਚੜ ਕੇ ਗਿਆ?
ਸਕੂਲ ਦੇ ਸਾਹਮਣੇ।
ਅਹ ਨਾਨਕ ਸਿੰਘ ਜੀ, ਅੱਜ ਤੁਹਾਡੇ ਪੁੱਤ ਨੂੰ ਲੈ ਗਏ ਸੀ, ਕੌਣ ਲੈ ਕੇ ਗਿਆ ਸੀ ਔਰ ਕੀ ਕਹਾਣੀ ਕੀ ਸੀ?
ਉਹ ਹੀ ਸੁਖਦੇਵ ਸਿੰਘ ਲੈ ਗਿਆ ਸੀ ਬੁੱਟਰ ਵਾਲਾ, ਤੇ ਉਹ ਉਹਦੀ ਦਾਦੀ ਉਹਦੇ ਕੋਲ ਜਾਵੜੀ, ਛੇ ਮਹੀਨੇ ਹੋ ਗਏ ਸੱਤ, ਤੇ ਉਹ ਆਪਦੇ ਆਪ ਵਾਪਸ ਆ ਗਈ, ਅਸੀਂ ਨਹੀਂ ਮਗਰ ਗਏ, ਤੇ ਉਹਦੀ ਉਹ ਸਾਡੇ ਕੋਲ ਨਹੀਂ ਆਇਆ ਇੱਥੇ ਘਰੇ, ਤੇ ਸਿੱਧਾ ਜਵਾਕ ਨੂੰ ਬੱਚੇ ਨੂੰ ਚੱਕਣ ਪੈ ਗਿਆ।
ਇਹਨੂੰ ਕਿਉਂ ਚੱਕਣ ਲੱਗੇ ਗਿਆ?
ਇਹ ਸਮਝੋਂ ਬਾਹਰ ਆਈ, ਸਾਨੂੰ ਕੋਈ ਪਤਾ ਨਹੀਂ ਕਿਉਂ ਚੱਕਿਆ ਕਿਉਂ ਨਹੀਂ।
ਸੁਖਦੇਵ ਸਿੰਘ ਕੌਣ ਹੈ, ਕਿਵੇਂ ਤੁਹਾਨੂੰ ਜਾਣਦਾ ਹੈਗਾ, ਕੀ ਰਿਲੇਸ਼ਨ ਕੀ ਹੈ ਤੁਹਾਡੇ ਨਾਲ?
ਉਹ ਤੁਹਾਨੂੰ ਦੱਸੀ ਤਾਂ ਜਾਣਾ, ਉਹ ਇਹਦੀ ਦਾਦੀ ਉਹਦੇ ਕੋਲ ਜਾਵੜੀ ਸੀ, ਉਹ ਹੁਣ ਆ ਗਈ ਇੱਥੇ।
ਕਿੰਨੀ ਦੇਰ ਤੋਂ ਉੱਥੇ ਰਹਿੰਦੀ ਸੀ ਇਹਦੀ ਦਾਦੀ?
ਹੋ ਗਏ ਛੇ ਸੱਤ ਮਹੀਨੇ।
ਕੀ ਦਾਦੀ ਨੂੰ ਕੋਈ ਗ- ਕਹਿੰਦਾ ਸੀ ਕਿ ਗੱਲਬਾਤ ਕਰਨੀ ਹੈ ਦਾਦੀ ਨਾਲ? ਕੀ ਕਹਿੰਦਾ ਕੀ ਸੀ?
ਮੈਨੂੰ ਹੁਣ ਕੀ ਪਤਾ, ਧੱਕੇ ਨਾਲ ਉਹਨੂੰ ਨਸ਼ਾ ਨੁਸ਼ਾ ਖਵਾ ਕੇ ਉਹਨੂੰ ਲੈ ਜਾਂਦਾ ਜੀ।
ਤੇ ਬੱਚਾ
ਬੱਚਾ ਵਾਪਸ ਕਿਵੇਂ ਆਇਆ?
ਬੱਚਾ ਵਾਪਸ ਪੁਲਿਸ ਨੂੰ ਰਿਪੋਰਟ ਕੀਤੀ ਹੈ ਸੀ, ਮੁੜ ਕੇ ਪੁਲਿਸ ਗਈ ਭਾਲਣ, ਮਗਰ ਗਈ ਪੁਲਿਸ, ਮੁੜ ਕੇ ਉਹ ਪਿੰਡ ਲੈ ਗਿਆ। ਪਿੰਡ ਵੀ ਕਿਸੇ ਨੇ ਕਿਹਾ ਵੀ ਤੇ ਉਹਨਾਂ ਦਾ ਬੱਚਾ ਉੱਥੇ ਛੱਡਿਆ, ਤੂੰ ਚੰਗਾ ਰਹਿ ਜਾਏਗਾ, ਤੇ ਉਹ ਫਿਰ ਇੱਥੇ ਛੱਡ ਕੇ ਤੇ ਮੁੜਨ ਲੱਗਿਆ ਸੀ, ਫਿਰ ਫੜਿਆ ਗਿਆ।
ਤੇ ਬੱਚੇ ਨੂੰ ਕਿੱਥੋਂ ਲੈ ਕੇ ਗਿਆ ਸੀ?
ਸਕੂਲੋਂ ਜੀ।
ਤੇ ਅ, ਕਿਸੇ ਟੀਚਰ ਨੇ ਨਹੀਂ ਰੋਕਿਆ?
ਟੀਚਰ ਨੇ ਨਹੀਂ ਰੋਕਿਆ ਜੀ, ਸਾਨੂੰ ਕੋਈ ਪਤਾ ਨਹੀਂ, ਅਸੀਂ ਤਾਂ ਘਰੇ ਸੀਗੇ, ਸਾਨੂੰ ਕੀ ਪਤਾ।
ਤੁਹਾਨੂੰ ਕਿਵੇਂ ਪਤਾ ਲੱਗਾ ਵੀ ਬੱਚੇ ਨੂੰ ਲੈ ਗਿਆ ਕੋਈ?
ਉਸ ਤੋਂ ਬਾਅਦ ਫੋਨ ਆਇਆ ਸੀ ਦਸਾਂ ਵੀਹਾਂ ਮਿੰਟਾਂ ਬਾਅਦ ਵੀ ਤੁਹਾਡਾ ਕੋਈ ਬੰਦਾ ਤੇ ਪੋਤੇ ਨੂੰ ਲੈ ਗਿਆ, ਮੁੰਡੇ ਨੂੰ।
ਫਿਰ ਛੱਡ ਕੇ ਕਿੱਥੇ ਗਏ, ਸਕੂਲੇ ਕਿ ਘਰੇ?
ਹਾਂ, ਸਕੂਲ ਦੇ ਬਾਹਰ ਮੂਹਰੇ ਲਾ ਗਿਆ ਜੀ ਉਹ।
ਹਾਕਮ ਸਿੰਘ ਜੀ, ਅੱਜ ਅ, ਬੇਟੇ ਨਾਲ ਕੀ ਹੋਇਆ ਤੁਹਾਡੇ ਨਾਲ?
ਸਕੂਲੋਂ ਲੈ ਗਿਆ ਜੀ ਕੋਈ ਚੱਕ ਕੇ ਜੀ।
ਕੌਣ ਸੀਗਾ ਜਿਹੜਾ ਲੈ ਕੇ ਗਿਆ?
ਉਹ ਬੁੱਟਰਾਂ ਦਾ ਬੰਦਾ ਸੀਗਾ ਜੀ।
ਜਾਣਦੇ ਸੀ ਤੁਸੀਂ ਉਹਨੂੰ?
ਹਾਂਜੀ, ਅਸੀਂ ਤਾਂ ਨਹੀਂ ਜਾਣਦੇ ਸੀ, ਡੈਡੀ ਹੁਣੀ ਜਾਣਦੇ ਸੀਗੇ ਜੀ।
ਕੌਣ, ਅ, ਕਿਵੇਂ ਜਾਣਦੇ ਸੀ ਉਹਨੂੰ?
ਉਹ ਮੇਰੀ ਮੰਮੀ ਸੀਗੀ ਜੀ, ਉਹ ਉਹਦੇ ਘਰੇ ਪਹਿਲਾਂ ਪਹਿਲਾਂ ਤੋਂ ਹੀ ਛੇ ਮਹੀਨੇ ਹੋ ਗਏ ਉਹਦੇ ਘਰੇ ਰਹਿੰਦੇ ਸੀ।
ਤੇ ਮੁੰਡੇ ਨੂੰ ਕਿਉਂ ਲੈ ਗਿਆ ਤੁਹਾਡੇ?
ਧੱਕੇ ਨਾਲ ਉਹ ਲੈ ਗਿਆ ਸੀ।
ਹਾਂਜੀ, ਉਹ ਮੇਰੀ ਮੰਮੀ ਵਾਪਸ ਆ ਗਈ ਅੱਜ ਤਿੰਨ ਚਾਰ ਦਿਨ ਹੋ ਗਏ ਜੀ, ਤੇ ਉਹਦੇ ਖਹਿਦਵਾਦੀ ਚ ਉਹਨੂੰ ਲੈ ਗਿਆ ਮੁੰਡੇ ਨੂੰ ਜੀ ਨਾਲ ਜੀ।
ਕੀ ਕੋਈ ਮੰਮੀ ਦੇ ਕੋਈ ਸੰਬੰਧ ਸੀ ਉਹਦੇ ਨਾਲ?
ਕੀ ਕਹਿੰਦਾ ਸੀ ਮੁੰਡੇ ਨੂੰ?
ਹਾਂਜੀ ਹਾਂਜੀ।
ਕਿੰਨੀ ਦੇਰ ਤੋਂ ਉੱਥੇ ਰਹਿ ਰਹੀ ਸੀ ਮੰਮੀ?
ਮੰਮੀ ਨੂੰ ਹੋ ਗਿਆ ਜੀ ਛੇ ਮਹੀਨੇ ਜੀ।
ਤੇ ਕੀ ਕਹਿ ਕੇ ਕੀ ਲੈ ਕੇ ਗਿਆ ਬੱਚੇ ਨੂੰ ਸਕੂਲ?
ਬੱਚੇ ਨੂੰ ਕੀ ਕਹੇ,
ਬੱਚੇ ਨੂੰ ਜੀ ਐਂ ਹੀ ਲੈ ਗਿਆ ਜੀ, ਕਹਿੰਦਾ ਮੈਂ ਆ ਜਾ ਤੈਨੂੰ ਬਾਹਰ ਲੈ ਕੇ ਚੱਲੀਏ, ਤੇ ਕਹਿੰਦਾ ਮਾਸਟਰ ਨੂੰ ਕਹਿ ਦੇ ਇਹ ਮੇਰਾ ਪਾਪਾ ਲੱਗਦਾ।
ਤੁਹਾਨੂੰ ਕੋਈ ਫੋਨ ਕੀਤਾ ਸੀ ਉਹ ਬੰਦੇ ਨੇ?
ਨਹੀਂ ਜੀ, ਉਹਨੇ ਨਹੀਂ ਫੋਨ ਲਾਇਆ ਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਉਹ?
ਸਾਨੂੰ ਮਾਸਟਰਾਂ ਨੇ ਫੋਨ ਲਾਇਆ ਜੀ, ਵੀਹਾਂ ਮਿੰਟਾਂ ਬਾਅਦ ਫੋਨ ਆਇਆ ਵੀ ਤੁਹਾਡੇ ਬੱਚੇ ਨੂੰ ਕੋਈ ਲੈ ਗਿਆ ਇੱਥੋਂ, ਵੀ ਉਹ ਕਹਿਣ ਲੱਗਾ ਮੈਂ ਇਹਦਾ ਪਾਪਾ ਹੈਗਾ ਤੇ ਮੇਰੇ ਨਾਲ ਚੱਲ।
ਸਾਨੂੰ ਜੀ ਸਕੂਲ ਚੋਂ ਫੋਨ ਆ।
ਤੇ ਕਿਵੇਂ ਮਿਲਿਆ, ਕਿਵੇਂ ਬੱਚਾ?
ਹਾਂਜੀ, ਉਹ
ਬੱਚਾ ਮਿਲਿਆ ਜੀ?
ਬੱਚਾ ਪੁਲਿਸ ਪੁਲਿਸ ਨੇ ਤਾਂ ਚੱਕ ਕਰ ਕਾਰਵਾਈ ਕੀਤੀ।
ਜਦੋਂ ਅਸੀਂ ਪੁਲਿਸ ਵਾਲਿਆਂ ਨੂੰ ਦਰਖਾਸਤ ਦੇ ਦਿੱਤੀ ਜੀ, ਉਹਦੇ ਬਾਅਦ ਜਾ ਕੇ ਉਹਨੂੰ ਪਤਾ ਲੱਗ ਗਿਆ ਵੀ ਮੇਰੇ ਮਗਰ ਪੁਲਿਸ ਆ ਗਈ ਹੈ। ਫਿਰ ਇੱਥੇ ਸਕੂਲ ਦੇ ਮੂਹਰੇ ਲਾ ਕੇ ਸਕੂਲ ਦੇ ਮੂਹਰੇ ਲਾ ਕੇ ਉੱਠ ਗਿਆ ਜੀ।
ਰੋਕੀ ਯਾਰ।
ਬੱਚਾ ਮਿਲ ਗਿਆ ਹੁਣ ਤੁਹਾਨੂੰ, ਠੀਕ ਹੈ?
ਹਾਂਜੀ ਹਾਂਜੀ, ਬੱਚਾ ਠੀਕ ਹੈ ਜੀ।
ਕੋਈ ਸੱਟ ਫੇਟ ਤਾਂ ਨਹੀਂ ਮਾਰੀ ਬੱਚੇ ਦੇ?
ਨਹੀਂ ਨਹੀਂ ਜੀ।
ਕੀ ਸੀ ਕੀ ਉਹਦੇ ਕੋਲ ਜਦੋਂ ਲੈ ਕੇ ਗਿਆ, ਕੋਈ ਹਥਿਆਰ ਵਗੈਰਾ ਕੀ?
ਦਾਅ ਸੀਗਾ ਜੀ ਇੱਕ, ਇੱਕ ਚਾਕੂ ਸੀਗਾ ਜੀ।
ਹੋਇਆ ਸੀ ਸਕੂਲ ਦੇ ਵਿੱਚੋਂ, ਕੀ ਮਾਮਲਾ ਕੀ ਹੈ, ਕਾਰਵਾਈ ਕੀ ਹੈ?
ਇਹ ਜੀ ਅੱਜ ਮਾਰਨਿੰਗ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਵੀ ਇੱਕ ਤੇਰਾਂ ਸਾਲ ਦਾ ਲੜਕਾ ਗਵਰਨਮੈਂਟ ਹਾਈ ਸਕੂਲ ਆਪਣਾ ਮਹਿਣੇ ਤੋਂ ਕਿਡਨੈਪ ਹੋ ਗਿਆ ਤੇ he he was in sixth grade। ਤੇ ਇਹਦੇ ਅੰਦਰ ਅਸੀਂ ਉਦੋਂ ਹੀ ਐਸਐਸਪੀ ਸਰ ਸ਼੍ਰੀ ਅੰਕੁਰ ਗੁਪਤਾ ਜੀ ਦੇ ਗਾਈਡੈਂਸ ਦੇ ਅੰਦਰ ਅ, ਉਹਨਾਂ ਨੇ ਟੀਮਸ ਉਦੋਂ ਹੀ ਤਿਆਰ ਕਰਕੇ ਆਪਾਂ ਰੇਡ ਸ਼ੁਰੂ ਕਰਤੀਆਂ ਸੀਗੀਆਂ। ਤਾਂ ਟੈਕਨੀਕਲ ਸਪੋਰਟ ਦੀ ਹੈਲਪ ਦੇ ਨਾਲ ਅਸੀਂ ਅ, ਅ, ਜਿਹੜਾ ਐਕਿਊਜ਼ ਹੈਗਾ ਹੈ ਸੁਖਦੇਵ ਸਿੰਘ ਸਨ of Garjan Singh Buttar Kalan ਦਾ, ਉਹਨੂੰ ਤੇ ਬੱਚੇ ਨੂੰ ਰਾਉਂਡ ਅਪ ਕਰ ਲਿਆ ਹੈ।
ਤੇ ਕਾਰਨ ਕੀ ਰਿਹਾ ਜੀ, ਬੱਚੇ ਨੂੰ ਕਿਉਂ ਲੈ ਕੇ ਗਿਆ?
ਮੇਨ ਇਹਨਾਂ ਦਾ ਕਾਰਨ ਸੀਗਾ ਜੀ, ਜਿਹੜਾ ਬੱਚਾ ਉਹਦੀ ਗ੍ਰੈਂਡ ਮਦਰ ਦੇ ਨਾਲ ਇਹ ਬੰਦੇ ਦਾ ਅਫੇਅਰ ਸੀਗਾ ਤੇ ਅ, ਜਦੋਂ ਉਹਨੇ ਆਪਣਾ ਉਹਨੇ ਵਾਪਸ ਆਪਣੀ ਫੈਮਿਲੀ ਕੋਲ ਉਹ ਲੇਡੀ ਗਈ ਹੈ ਵੀ ਮੈਂ ਹੁਣ ਤੇਰੇ ਨਾਲ ਨਹੀਂ ਰਹਿਣਾ, ਤਾਂ ਉਹਨੇ ਉਸ ਰੰਜਿਸ਼ ਤਹਿਤ ਉਹਨੇ ਇਹ ਬੱਚਾ ਅਗਵਾ ਕਰ ਲਿਆ ਸੀ।
ਇਹ ਸਕੂਲ ਚੋਂ ਲੈ ਕੇ ਗਿਆ ਸੀ ਬੱਚਾ?
ਹਾਂਜੀ, ਸਕੂਲ ਦੇ ਅੰਦਰੋਂ ਲੈ ਕੇ ਗਿਆ ਸੀ ਬੱਚਾ ਤੇ ਟੀਚਰ ਨੂੰ ਇਹ ਕਹਿ ਕੇ ਲੈ ਕੇ ਗਿਆ ਕਿ ਅ, ਮੈਂ ਇਹਦਾ ਗ੍ਰੈਂਡਫਾਦਰ ਹੈ।
ਤੇ ਬੱਚਾ ਵੀ ਮੰਨ ਗਿਆ ਸੀਗਾ ਜੀ ਮੈਂ ਇਸ ਨਾਲ ਜਾਣ ਲਈ ਤਿਆਰ?
ਅ, ਨਹੀਂ, ਬੱਚਾ ਬਾਅਦ 'ਚੋਂ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਬੱਚੇ ਨੂੰ ਉਹਨੇ ਡਰਾ ਧਮਕਾ ਕੇ ਲੈ ਕੇ ਗਿਆ ਹੈ, ਜਿਹੜਾ ਬੱਚੇ ਦਾ ਅਸੀਂ ਵਰਜਨ ਜਦੋਂ ਲਿਆ ਹੈ।
ਤੇ
ਬੱਚਾ ਕਿੱਥੋਂ ਬਰਾਮਦ ਹੋਇਆ ਜੀ?
ਅ, ਬੱਚਾ ਆਪਣਾ ਅ, ਮਹਿਣੇ ਰੋਡ ਤੋਂ ਅ, ਬਰਾਮਦ ਹੋਇਆ ਹੈ। ਬੁੱਗੀਪੁਰੇ ਤੋਂ ਮਹਿਣੇ ਨੂੰ ਜਿਹੜੀ ਰੋਡ ਆਉਂਦੀ ਹੈ, ਉੱਥੋਂ ਰੋਡ ਸਾਈਡ ਤੋਂ। ਅਸੀਂ ਟੈਕਨੀਕਲ ਸਪੋਰਟ ਦੀ ਹੈਲਪ ਨਾਲ ਉਹਦਾ ਨੰਬਰ ਸਾਨੂੰ ਮਿਲ ਗਿਆ ਸੀ ਬੰਦੇ ਦਾ, ਤਾਂ ਕਾਫੀ ਸਪੋਰਟਿਵ ਰਿਹਾ, ਉਹਨਾਂ ਉਹਦੀ ਹੈਲਪ ਨਾਲ ਅਸੀਂ ਬੱਚਾ ਰਾਉਂਡ ਅਪ ਕੀਤਾ।
ਬੰਦਾ ਫੜ ਲਿਆ ਜੀ ਜਿਹੜਾ ਲੈ ਕੇ ਗਿਆ?
ਹਾਂਜੀ, ਬੰਦਾ ਰਾਉਂਡ ਅਪ ਕਰ ਲਿਆ, ਉਹ ਜਿਹੜੇ ਵਹੀਕਲ ਤੇ ਗਿਆ ਸੀ ਉਹ ਰਾਉਂਡ ਅਪ ਕਰ ਲਿਆ ਤੇ ਇੱਕ ਉਹਦੇ ਕੋਲ ਇੱਕ ਤੇਜ਼ਧਾਰ ਕਾਪਾ ਸੀਗਾ ਤੇ ਉਹ ਵੀ ਅ, ਕਬਜ਼ੇ 'ਚ ਲਿਆ ਗਿਆ ਜੀ।
ਉਹਨੇ ਦੱਸਿਆ ਜੀ ਬੰਦੇ ਨੇ ਵੀ ਕਿਉਂ ਕਿਉਂ ਲੈ ਕੇ ਕਿਉਂ ਗਿਆ?
ਬਸ ਉਹ ਰੰਜਿਸ਼ ਦੇ ਤਹਿਤ ਹੀ ਜੀ ਉਹ ਲੈ ਕੇ ਗਿਆ ਹੈ।
ਦਾਦੀ ਦਾ
ਪਰਿਵਾਰ ਵੱਲੋਂ ਪਰਿਵਾਰ ਵੱਲੋਂ ਕਿਹਾ ਜਾ ਰਿਹਾ ਕਿ ਦਾਦੀ ਜਿਹੜੇ ਨਵੇਂ ਨਜਾਇਜ਼ ਸੰਬੰਧ ਸੀ।
ਹਾਂਜੀ, ਉਹ ਉਹੀ ਰੰਜਿਸ਼ ਸੀ ਨਾ ਕਿ ਉਹ ਜਦੋਂ ਵਾਪਸ ਆ ਗਈ ਕਿ ਮੈਂ ਤੇਰੇ ਨਾਲ ਨਹੀਂ ਰਹਿਣਾ, ਤਾਂ ਉਹਨੇ ਆ ਕਦਮ ਚੱਕ ਲਿਆ।
ਕੀ ਕਾਰਵਾਈ ਕੀਤੀ ਗਈ ਹੈ?
ਐਫ ਆਈ ਆਰ ਰਜਿਸਟਰ ਕੀਤੀ ਹੈ ਜੀ ਅਸੀਂ ਅੰਡਰ ਰੈਲੇਵੈਂਟ ਸੈਕਸ਼ਨਸ ਐਂਡ ਬੰਦੇ ਨੂੰ ਅਰੈਸਟ ਕਰ ਲਿਆ ਤੇ ਬਾਕੀ ਉਹਦਾ ਰਿਮਾਂਡ ਲੈ ਕੇ ਅੱਗੇ ਪੁੱਛਗਿੱਛ ਕੀਤੀ ਜਾਊ।
ਬੱਚਾ ਪਰਿਵਾਰ ਨੂੰ
ਹਾਂਜੀ, ਬੱਚਾ ਹੈਂਡਓਵਰ ਕਰਤਾ ਜੀ ਫੈਮਿਲੀ।
ਠੀਕ ਸੀਗਾ ਬੱਚਾ ਬਿਲਕੁਲ?
ਬੱਚਾ ਤੰਦਰੁਸਤ ਸੀਗਾ, ਥੈਂਕਫੁਲੀ ਠੀਕ ਸੀਗਾ ਜੀ। ਇੱਕ ਅਪੀਲ ਸਕੂਲ ਵਾਲਿਆਂ ਨੂੰ ਜ਼ਰੂਰ ਕਰਨਾ ਚਾਹੂੰਗੀ ਮੈਂ ਵੀ ਤੁਸੀਂ ਅ, ਬੱਚਾ ਕੋਈ ਵੀ ਹੈਂਡਓਵਰ ਕਰਦੇ ਹੋ, ਸਪੈਸ਼ਲੀ ਮਾਈਨਰ ਚਾਈਲਡ ਜਿਹੜੇ ਹੁੰਦੇ ਆ, ਤਾਂ ਕਾਈਂਡਲੀ ਸਿਰਫ ਫੈਮਿਲੀ ਮੈਂਬਰ ਜਿਹੜੇ ਉਹਦੇ ਪੇਰੈਂਟਸ ਹੁੰਦੇ ਆ ਇਮੀਡੀਏਟ, ਸਿਰਫ ਉਹਨਾਂ ਨੂੰ ਹੀ ਹੈਂਡਓਵਰ ਕਰੋ। ਕੋਈ ਆ ਕੇ ਕਹਿੰਦਾ ਕਿ ਮੈਂ ਇਹਨਾਂ ਦਾ ਰਿਲੇਟਿਵ ਹਾਂ, ਤਾਂ ਕਾਈਂਡਲੀ ਪਹਿਲਾਂ ਕ੍ਰਾਸ ਵੈਰੀਫਾਈ ਕਰ ਲਿਆ ਜਾਵੇ ਵੀ ਫੈਮਿਲੀ ਨੇ ਭੇਜਿਆ ਵੀ ਹੈਗਾ। ਤਾਂ ਇਹ ਚੀਜ਼ ਦਾ ਸਾਨੂੰ ਅੱਜ ਬੜੀ, ਜੇ ਕੁਝ ਬੱਚੇ ਨੂੰ ਹੋ ਜਾਂਦਾ ਤਾਂ ਕਾਫੀ ਪ੍ਰੋਬਲਮ ਆ ਜਾਣੀ ਸੀ।
ਦੇਖਿਆ ਜਾਵੇ ਤਾਂ ਅੱਜ ਕੱਲ ਆਸ਼ਕੀ ਨੌਜਵਾਨ ਮੁੰਡਿਆਂ ਦੇ ਵਿੱਚ ਘੱਟ, ਉਧੇੜ ਉਮਰ ਦੇ ਲੋਕਾਂ ਦੇ ਵਿੱਚ ਜ਼ਿਆਦਾ ਦੇਖਣ ਨੂੰ ਮਿਲ ਰਹੀ ਹੈ, ਜਿਸਦੇ ਚੱਲਦੇ ਅਜਿਹੇ ਮਾਮਲੇ ਸਾਹਮਣੇ ਆ ਰਹੇ ਨੇ।